ਤਾਰੀਵਾਲ ਸ਼ਹਿਰ ਤਾਰੀਵਾਲ ਦੀ ਕੂੜੇ ਦੀ ਸਮੱਸਿਆ ਨੂੰ ਲੈ ਕੇ ਅੱਜ ਆਮ ਲੋਕਾਂ ਨੇ ਅੱਜ ਕੇ ਨਗਰ ਕੌਂਸਲ ਤਾਰੀਵਾਲ ਦੇ ਖਿਲਾਫ ਨਹਿਰ ਵਾਲੇ ਪੁਲ ਦੇ ਉੱਤੇ ਧਰਨਾ ਲਗਾ ਦਿੱਤਾ ਇਸ ਧਰਨੇ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਗੁਰ ਇਕਬਾਲ ਸਿੰਘ ਦੱਲਾ ਮਾਹਲ ਜੀਪੀ ਮੰਡਲ ਪ੍ਰਦਾਨ ਤਾਰੀਵਾਲ ਜੋਤੀ ਮਹਾਜਨ ਅਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਯੂਥ ਚੇਅਰਮੈਨ ਰੋਹਿਤ ਅਬਰੋਲ ਆਪਣੇ ਸੰਗਤਾਂ ਦੇ ਨਾਲ ਵੱਡੀ ਗਿਣਤੀ ਵਿੱਚ ਸ਼੍ਰੀਖ ਹੋਏ ਸ਼ਹਿਰ ਤਾਰੀਵਾਲ ਦੀਆਂ ਅਨੇਕਾਂ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਸਨ ਮੇਰਾ ਨਾਮ ਜੋਤੀ ਭੰਡਾਰੀ ਆ ਮੈਂ ਮੇਲਾ ਮੰਡਲ ਦੀ ਪ੍ਰਧਾਨ ਆ ਮੈਂ ਇੱਥੇ ਤਾਂ ਇਕੱਠੀ ਹੋਈ ਆ ਕਿ ਇਹ ਸਾਰੇ ਮੇਲਾਵਾ ਬਹੁਤ ਦੁਖੀ ਨੇ ਤੇ ਨਾਲੇ ਆਪਾਂ ਵੀ ਇਸ ਮੁਹੱਲੇ ਦੇ ਰਹਿਣ ਵਾਲੇ ਆ ਸਾਡੇ ਘਰ ਦੇ ਲਾਗੇ ਡੰਪ ਲੱਗਾ ਹੋਇਆ ਵਾ ਨਾਲ ਸਾਹਮਣੇ ਸਮਚਾਨ ਘਾਟ ਜਿੱਥੇ ਇੱਕ ਸੁੱਚਾ ਔਰ ਮਤਲਬ ਕਿ ਸ਼ਿਵਜੀ ਜੀ ਦਾ ਆਸਨ ਜਿਹਨੂੰ ਕਹਿੰਦੇ ਨੇ ਤੇ ਉੱਥੇ ਰਹਿਣ ਵਾਸਤੇ ਲੋਕਾਂ ਨੂੰ ਕਿ ਇਹਨੇ ਮੁਸ਼ਕਲ ਹੁੰਦੀ ਜੇ ਕਿ ਇਹਦੀ ਮੌਤ ਹੋ ਜਾਂਦੀ ਹੈ ਤੇ ਰਿਸ਼ਤੇਦਾਰ ਤਾਂ ਆ ਕੇ ਕਹਿੰਦੇ ਨੇ ਕਿ ਤੁਸੀਂ ਤਾਂ ਬਹੁਤ ਬਹੁਤ ਧੰਨ ਜਿਹੜੇ ਤੁਸੀਂ ਇੱਥੇ ਰਹਿ ਰਹੇ ਹੋ ਸਾਨੂੰ ਤਾਂ ਤੇ ਲੰਘਣ ਲੱਗੇ ਵੀ ਦਿੱਕਤ ਹੁੰਦੀ ਹੈ ਜੇ ਨੈਕਸਟ ਟਾਈਮ ਜੇ ਕਿ ਇਹਨੂੰ ਪਤਾ ਲੱਗਦਾ ਕਿ ਧਾਰੀਵਾਲ ਚ ਕਿਹਦੀ ਮੋਤ ਹੋਈ ਹੈ ਤਾਂ ਰਿਸ਼ਤੇਦਾਰ ਕਹਿਣਗੇ ਕਿ ਆਪਾਂ ਕਿਰਿਆ ਤੇ ਆਵਾਂਗੇ ਅਸੀਂ ਸੰਸਕਾਰ ਤੇ ਨਹੀਂ ਆਵਾਂਗੇ ਦੂਜੇ ਨੰਬਰ ਤੇ ਸਾਡੇ ਭਾਜੀ ਜੀ ਨੇ ਬਿਲਕੁਲ ਲੱਗੇ ਰਹਿੰਦੇ ਨੇ ਬਿਲਕੁਲ ਨਾਲ ਹੈ ਇਹਨਾਂ ਦੇ ਘਰ ਇਹ ਵੀ ਦੱਸਦੇ ਨੇ ਕਿ ਜਦੋਂ ਵੀ ਰੂੜੀ ਫੋਲੀ ਜਾਂਦੀ ਹੈ ਸੱਪ ਜੋ ਮਤਲਬ ਜਾਨਵਰ ਨੇ ਉਹ ਸਾਡੇ ਸਾਡੇ ਘਰ ਚ ਆਂਦੇ ਨੇ ਇਹ ਥੋੜੀ ਕੋਹਾਬ ਦੱਸਣਗੇ ਹੁਣ ਬਿਲਕੁਲ ਦੀਪਕੌਰ ਧਾਰੀਵਾਲ ਆਹੀਂ ਬਹੁਤ ਪਰੇਸ਼ਾਨ ਆ ਇੱਥੋਂ ਆ ਕੂੜੇ ਤਾਂ ਬਹੁਤ ਜ਼ਿਆਦਾ ਗੰਦਗੀ ਆ ਸਾਡੇ ਬੱਚੇ ਬਜ਼ੁਰਗ ਬਿਮਾਰ ਹੁੰਦੇ ਪਏ ਆ ਜਦੋਂ ਵੀ ਕੋਈ ਮਰ ਘੁੰਦੀ ਆ ਸਾਰੇ ਸ਼ਹਿਰ ਵਾਸੀਆਂ ਦੀਆਂ ਇਹੀ ਮੜੀਆਂ ਪੈਂਦੀਆਂ ਵਾ ਇੱਥੇ ਜਦੋਂ ਆਉਂਦੇ ਆ ਉਹ ਰਿਸ਼ਤੇਦਾਰ ਸਾਰੇ ਇਹੀ ਬੋਲਦੇ ਆ ਕਿ ਤੁਸੀਂ ਕਿਤਰਾ ਇੱਥੇ ਹੁੰਦੇ ਜੇ ਇੱਥੋਂ ਤੇ ਲੰਘਿਆ ਨਹੀਂ ਜਾਂਦਾ ਜਿਹੜਾ ਮਰ ਗਿਆ ਉਹ ਤੇ ਮਾਰ ਹੀ ਗਿਆ ਪਰ ਜਿਹੜੇ ਮਗਰ ਹੁੰਦੇ ਉਹ ਤੇ ਮਰੇ ਹੀ ਹੁੰਦੇ ਜੀ ਉਹ ਕਹਿੰਦੇ ਆ ਆਹੀਂ ਤੇ ਇੱਥੇ ਬਿਮਾਰ ਹੋ ਜਾਾਂਗੇ ਇੱਥੇ ਆਵਾਂਗੇ 2 ਮਿੰਟ ਵੀ ਕੁਲਵਾਾਂਗੇ ਬਹੁਤ ਬਹੁਤ ਗੰਦਵਾ ਇੱਥੇ ਬਹੁਤ ਜ਼ਿਆਦਾ ਕੀ ਮੰਗ ਕਰਦੇ ਅਹੀਏ ਮੰਗ ਕਰਨੇ ਕਿ ਇੱਕ ਕੂੜਾ ਚੁੱਕਿਆ ਜਾਣਾ ਚਾਹੀਦਾ ਇੱਕ ਜਿਹੜੀ ਲੰਗਾ ਸਾਹਿਬ ਦੇ ਅੱਗੇ ਕੋਠੀ ਦੇ ਅੱਗੇ ਸੜਕ ਟੁੱਟੀ ਆ ਨਾਲਾ ਸਾਰਾ ਬਾਹਰ ਗੰਦਾ ਆਂਡਿਆ ਉੱਥੇ ਬਜ਼ੁਰਗ ਬੱਚੇ ਡਿੱਗਦੇ ਪਏ ਆ ਉਹ ਠੀਕ ਹੋਣੀ ਚਾਹੀਦੀ ਆ ਚੁੰਗੀ ਤੋਂ ਲਾ ਕੇ ਇੱਥੇ ਤੱਕ ਬਹੁਤ ਗੰਦਾ ਲੰਗਿਆ ਨਹੀਂ ਜੀ ਦੇਖੋ ਜੀ ਤੁਸੀਂ ਦੇ ਸ਼ਹਿਰ ਵਾਸੀ ਹੋ ਤੁਹਾਨੂੰ ਸਾਰਾ ਪਤਾ ਪੰਨ ਜੀ ਕਿ ਕੀ ਹਾਲਾਤ ਨੇ ਸ਼ਹਿਰ ਦੇ ਸਭ ਤੋਂ ਬੁਰਾ ਹਾਲ ਇੱਥੇ ਐ ਤੇ ਸਾਰਾ ਕੋਸ਼ਿ ਸਿਵਰੇਜ ਦਾ ਛੜਕਾਂ ਦਾ ਗਲੀਆਂ ਦਾ ਸਾਫ ਸਫਾਈ ਦਾ ਬਹੁਤ ਬੁਰਾ ਹਾਲ ਆ ਪਰ ਸਭ ਤੋਂ ਮਾੜਾ ਜਿਹੜਾ ਇਹੋ ਜਿਹਾ ਚੱਲ ਰਿਹਾ ਹੈ ਸ਼ਮਸ਼ਾਨ ਘਰ ਦੇ ਵਿੱਚ ਜਿਹੜਾ ਕੂੜੇ ਦਾ ਡੰਪ ਹੈ ਨਾ ਹਰ ਇਨਸਾਨ ਨੇ ਦੁਨੀਆ ਤੋਂ ਜਾਣਾ ਹੈ ਤੇ ਉਹਦਾ ਆਖਰੀ ਪੜਾਅ ਸ਼ਮਸ਼ਾਨ ਘਾਤੀ ਹੈ ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ ਚਾਹੇ ਉਹ ਕੋਈ ਹੈ ਬੁੱਢਾ ਹੈ ਜਵਾਨ ਹੈ ਪਰ ਜਦੋਂ ਉੱਥੇ ਜਾਇਦਾ ਕਿਤੇ ਉੱਥੇ 5 ਮਿੰਟ ਨਹੀਂ ਖਲੋਤਾ ਜਾਂਦਾ ਇੰਨੀ ਬਦਬੂ ਇੰਨੀ ਮੱਖੀ ਇੰਨਾ ਕੂੜਾ ਕਰਕਟ ਹੈ ਉੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਮੈਨੂੰ ਕਈ ਯਾਰ ਆਉਣਾ ਪੈਂਦਾ ਜਦੋਂ ਕੋਈ ਟ੍ਰਾਈਟ ਨਹੀਂ ਕਿਉਂਕਿ ਮੇਰਾ ਆਪਣਾ ਸ਼ਹਿਰ ਹੈ ਆਪਣਾ ਇਲਾਕਾ ਹੈ ਜਦੋਂ ਇਹਨਾਂ ਦੇ ਰਿਸ਼ਤੇਦਾਰ ਕੋਈ ਦੂਰੋਂ ਨੇੜੇੋਂ ਆਏ ਹੁੰਦੇ ਨੇ ਲੁਧਿਆਣਾ ਸ਼ਹਿਰ ਜਾਂ ਚੰਡੀਗੜ੍ਹ ਜਾਂ ਕਿਤੋਂ ਉਹ ਆਣ ਕੇ ਇਹਨਾਂ ਨੂੰ ਵੀ ਗਾਲ੍ਹਾਂ ਕੱਢਦੇ ਨੇ ਲਾਂਦਾ ਪਾਉਂਦੇ ਨੇ ਇਹ ਕਮੇਟੀ ਨੇ ਵੀ ਇੰਨੇ ਗੰਦ ਦੇ ਵਿੱਚ ਸ਼ਮਸ਼ਾਨਘਾਟ ਹੋ ਜਿਆਦਾ ਜਿਹੜੀ ਸਭ ਤੋਂ ਵੱਧ ਸਾਫ਼ ਰਹਿਣੀ ਚਾਹੀਦੀ ਏ ਗਲੀਆਂ ਚਲੋ ਸਾਫ਼ ਹੋ ਜਾਣ ਕਿਹੜੇ ਅੱਜ ਨਹੀਂ ਚੁੱਕਿਆ ਸਵੇਰੇ ਚੁੱਕਿਆ ਜਾਂਦਾ ਪਰ ਸ਼ਮਸ਼ਾਨਘਾਟ ਦੇ ਵਿੱਚ ਤੇ ਇਹਨਾਂ ਦੇ ਸਾਰਿਆਂ ਦੇ ਜਿਹੜੇ ਇਸ ਵੇਲੇ ਮੌਜੂਦਾ ਰਾਜ ਦੇ ਵਿੱਚ ਨੇ ਉਹਨਾਂ ਦੀਆਂ ਵੀ ਮੌਤਾਂ ਹੁੰਦੀਆਂ ਨੇ ਉਹਨਾਂ ਦੇ ਰਿਸ਼ਤੇਦਾਰ ਵੀ ਹੁੰਦੇ ਨੇ ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਨੇ ਪਿੰਡੇ ਦੇ ਜੂਨ ਸਰਕਾਰ ਦੀ ਕਿ ਇੰਨਾ ਬੁਰਾ ਹਾਲਾਤ ਆਉ ਤੁਸੀਂ ਆਣ ਕੇ ਦੇਖੋ ਆਪਣਾ ਕੈਮਰਾ ਲੈ ਕੇ ਜਾਓ ਤੁਹਾਂ ਤੇ ਅੱਗੇ ਵੀ ਖਬਰ ਚਲਾਈ ਹੈ ਕਿ ਕੂੜੇ ਦੇ ਬਹੁਤ ਢੇਰ ਲੱਗੇ ਨੇ ਅਸੀਂ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਅੱਜ ਤੇ ਅਸੀਂ ਇਹ ਨਿਕਾ ਜੈ ਆਲਟੀਮੇਟਮ ਦਿੱਤਾ ਹੈ ਇੱਕ ਅੱਧੇ ਘੰਟੇ ਲਈ ਜੇ ਪ੍ਰਸ਼ਾਸਨ ਨੇ ਨਾ ਸੁਣਾਈ ਨਾ ਉਥੋਂ ਡੰਪ ਚੁੱਕਿਆ ਗਿਆ ਤੇ ਇਹ ਧਰਨਾ ਵੱਡੇ ਪੱਧਰ ਤੇ ਲੱਗੇਗਾ ਤੇ ਉਦੋਂ ਤੱਕ ਰਹੇਗਾ ਜਦੋਂ ਤੱਕ ਕੂੜੇ ਦਾ ਆਪਾਂ ਅਜ ਤੋਂ 2-3 ਮਹੀਨੇ ਪਹਿਲਾਂ ਵੀ ਉੱਥੇ ਡੰਪ ਤੇ ਬਾਹਰ ਧਰਨਾਲ ਆਇਆ ਸੀਗਾ ਉਸ ਟਾਈਮ ਵਾਸਤੇ ਤੇ ਮੀਡੀਆ ਨੂੰ ਵੀ ਕਵਰੇਜ ਕੀਤੀ ਸੀਗੀ ਉਦੋਂ ਆਪਾਂ ਆਸੀਂ ਉਹ ਤੋਂ ਹੀ ਅਲਟੀਮੇਟ ਦਿੱਤਾ ਸੀ ਕਿ ਪਿਛਲੇ 2-3 ਮਹੀਨੇ ਪਹਿਲਾਂ ਪਾਰਲੀਮੈਂਟ ਦੇ ਚੁਕੇ ਆ ਕਿ ਅਗਰ ਨਾ ਸਫਾਈ ਹੋਈ ਤਾਂ ਅੱਜ ਧਰਨਾ ਲਾਵਾਂਗੇ ਉਹ ਪਿਛਲੇ 3 ਮਹੀਨਿਆਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਨਗਰ ਪ੍ਰਸ਼ਾਸਨ ਵੱਲੋਂ ਨਗਰ ਕੌਂਸਲਤਾ ਧਾਰੀਵਾਲ ਵੱਲੋਂ ਦੁਖੀ ਹੋ ਕੇ ਅੱਜ ਸਾਨੂੰ ਸਾਰੇ ਸੰਗਠਨਾਂ ਨੂੰ ਇਕੱਠੇ ਹੋ ਕੇ ਪਾਰਟੀ ਬਾਦੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਸਾਹਿਬਾਨ ਸਾਡੇ ਮਾਨ ਸਾਹਿਬ ਕਾਦੀ ਤੋਂ ਸਪੈਸ਼ਲ ਤੋਂ ਧਾਰੀਵਾਲ ਆ ਜੀ ਪੁੱਜੇ ਜੋ ਕਿ ਆਪਾਂ ਇਹ ਧਰਨਾ ਇੱਥੇ ਧਾਰੀਵਾਲ ਨਹਿਰ ਤੇ ਲਾਇਆ ਇਹ ਸਿਧਾ ਵੀ ਕੋਈ ਸਮੇਂ ਵਾਸਤੇ ਲਾਇਆ ਸੀਗਾ ਅਗਰ ਸਾਡੀਆਂ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ ਡੰਪ ਧਾਰੀ ਵਾਲ ਤੋਂ ਚੱਕਿਆ ਨਹੀਂ ਜਾਂਦਾ ਤੇ ਇਹ ਇਦਾਂ ਹੀ ਲਗਾਤਾਰ ਜਾਰੀ ਰਹੇਗਾ ਅੱਗੇ ਤਾਂ ਹੀ ਹੁਣ ਸ਼ਹਿਰ ਦੇ ਵਿੱਚ ਕੀਤਾ ਇਹ ਤਾਂ ਨਾ ਉਹਨਾਂ ਆਪਾਂ ਸ਼ਹਿਰ ਤੋਂ ਬਾਹਰ ਬਾਈਪਾਸ ਤੇ ਜਾਵਾਂਗੇ ਉਹ ਸਾਲਾ ਸ਼ਹਿਰ ਵਾਸੀਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਵੱਡੇ ਲੈਵਲ ਤੇ ਉਹ ਚੀਜ਼ ਆਪਾਂ ਧੰਨਾਂ ਲਾਵਾਂਗੇ ਤੇ ਜਰੂਰ ਨਾ ਡੰਪ ਚੱਕਿਆ ਹੀ ਨਹੀਂ ਆਏਗਾ ਕੋਣ ਦੇਖੋ ਅਹੀ ਇੱਕ ਸ਼ਹਿਰ ਵਾਸੀ ਆ ਪਰ ਜਨਤਾ ਪਾਰਟੀ ਦੇ ਨਮਾਇੰਦੇ ਆ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਥੋੜੀ ਕਿਤੇ ਇਹ ਕੋਈ ਸਟੈਪ ਨਹੀਂ ਚੁੱਕਦੇ ਪਰ ਇਹ ਹੀ ਉਹ ਸਟੈਪ ਚੁੱਕਨੇ ਆ ਕਿ ਜੋ ਲੋਕਾਂ ਦੀ ਮੰਗ ਹੋਏ ਆ ਲੋਕਾਂ ਦੀ ਇੱਕ ਬੁੱਕ ਜਾਇਜ ਮੰਗ ਹੀ ਕਿ ਕੋਈ ਵੀ ਉੱਤੇ ਮੌਤ ਹੁੰਦੀ ਆ ਆਂਦੇ ਆ ਲੋਕੀ ਅਜੇ ਤਾਂ ਵੀ 10 ਦਿਨ ਪਹਿਲਾਂ ਜਾਣਾ ਪਿਆ ਉੱਥੇ ਫੋਮ ਮੋਤਾ ਹੋਈ ਆ ਹੀ ਤੇ ਮੇਰਾ ਖਿਆਲ ਕੋਈ ਬੰਦਾ ਨਹੀਂ ਜਿੰਨੇ ਆਪਣਾ ਨਕਲੀ ਫੜੇਦਾ ਪਲੇ ਕੋਸਤੇ ਤੇ ਪੇ ਹੀ ਧਾਰੀਵਾਲ ਸ਼ਹਿਰ ਨੂੰ ਸ਼ਮਸ਼ਾਨ ਨੂੰ ਕੋਸਤੇ ਤੇ ਪੇ ਹੀ ਕੀ ਕੀ ਹੋ ਰਿਹਾ ਵਾ ਇਸ ਕਰਕੇ ਸਾਰੇ ਸ਼ਹਿਰ ਦੀ ਇੱਕ ਗੱਲਬਾਤ ਸੁਣ ਕੇ ਅਹੀ ਆਪਣੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕ ਸੋਚ ਰੱਖੀ ਹੈ ਕਿ ਇਹਦਾ ਇਹ ਰੋਸਟਰ ਨਾ ਕਰਨਾ ਵਾ ਤਾਂ ਕਿ ਪ੍ਰਸ਼ਾਸਨ ਦੀ ਅੱਖਾਂ ਖੁੱਲਣ ਇਸ ਕਰਕੇ ਅਰ ਰੋਸਟਰ ਨਾ ਲਗਾਇਆ ਗਿਆ ਵਾ ਤੇ ਮੈਂ ਇੱਕ ਅਪੀਲ ਕਰਨਾ ਵਾ ਜਾਂ ਇੱਕ ਚੇਤਾਵਨੀ ਦੇਣਾ ਵਾ ਆਪਣੇ ਕਮੇਟੀ ਨੂੰ ਕਿ ਆ ਜਿਹੜਾ ਬੰਪਾ ਫਟਾਫਟ ਉਠਾਇਆ ਜਾਏ ਨਹੀਂ ਤੇ ਇਸ ਤੋਂ ਜਿਹੜਾ ਅਗਲਾ ਰੋਸ਼ਟਰ ਨਾਵਾ ਇਸ ਤੋਂ ਵੀ ਯੋਗਦਾਰ ਹੋਏਗਾ